ਸੁਪਰੀਮ ਕੋਰਟ ਦੇ ਵੱਲੋਂ ਰਾਹਤ ਮਿਲਣ ਤੋਂ ਬਾਅਦ ਕਾਂਗਰਸ ਅਰੁਣਾਚਲ ਵਿਧਾਨ ਸਭਾ ਦੇ ਵਿੱਚ ਆਪਣਾ ਬਹੁਮਤ ਸਾਬਤ ਕਰੇਗੀ। ਕਾਂਗਰਸ ਨੇ ਸਰਕਾਰ ਬਚਾਉਣ ਦੇ ਲਈ ਨਵੇਂ ਫਾਰਮੂਲੇ ਦੇ ਤਹਿਤ ਨਵਾਮ ਤੁਕੀ ਦੀ ਥਾਂ ਪੇਮਾ ਖਾਂਡੂ ਨੂੰ ਮੁੱਖ ਮੰਤਰੀ ਬਣਾਉਣ ਦਾ ਫੈਸਲਾ ਕੀਤਾ ਹੈ। ਪੇਮਾ ਖਾਂਡੂ ਵਿਧਾਇਕਾਂ ਦੇ ਨਾਲ ਰਾਜਪਾਲ ਨੂੰ ਵੀ ਮਿਲ ਸਕਦੇ ਨੇ ਤੇ ਰਾਜਪਾਲ ਨੂੰ ਬਹੁਮਤ ਪ੍ਰੀਖਣ ਨਾ ਕਰਵਾਉਣ ਦੀ ਮੰਗ ਕਰ ਸਕਦੇ ਨੇ। ਕਾਂਗਰਸ ਨੇ ਸੱਠ ਸੀਟਾਂ ਵਾਲੀ ਅਰੁਣਾਚਲ ਵਿਧਾਨ ਸਭਾ ਵਿੱਚ ਚੁਤਾਲੀ ਵਿਧਾਇਕਾਂ ਦੇ ਸਮਰਥਨ ਦਾ ਦਾਅਵਾ ਕੀਤਾ ਹੈ। ਨਵਾਮ ਤੁਕੀ ਦੇ ਵੱਲੋਂ ਬਹੁਮਤ ਸਾਬਤ ਕਰਨ ਲਈ ਦਸ ਦਿਨਾਂ ਦਾ ਸਮਾਂ ਮੰਗਿਆ ਗਿਆ ਸੀ, ਪਰ ਰਾਜਪਾਲ ਨੇ ਇਸ ਦੇ ਲਈ ਅੱਜ ਯਾਨੀ ਕਿ ਸੋਲਾਂ ਜੁਲਾਈ ਦਾ ਸਮਾਂ ਦਿੱਤਾ ਸੀ। ਨਵਾਮ ਤੁਕੀ ਦਾ ਦਾਅਵਾ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਪੰਦਰਾਂ ਦਸੰਬਰ ਵਾਲੀ ਸਥਿਤੀ ਬਹਾਲ ਕਰਨ ਦੇ ਕਾਰਨ ਕਾਂਗਰਸ ਛੱਡਣ ਵਾਲੇ ਵਿਧਾਇਕ ਫਿਰ ਕਾਂਗਰਸ ਵਿਧਾਇਕ ਦਲ ਦਾ ਹਿੱਸਾ ਬਣ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਦਸੰਬਰ ਦੋ ਹਜ਼ਾਰ ਪੰਦਰਾਂ ਤੱਕ ਕਾਂਗਰਸ ਦੇ ਬਿਆਲੀ ਵਿਧਾਇਕ ਸਨ, ਪਰ ਬੀਜੇਪੀ ਦਾ ਕਹਿਣਾ ਹੈ ਕਿ ਅਰੁਣਾਚਲ ਵਿੱਚ ਹੁਣ ਕੋਈ ਵੀ ਵਿਧਾਇਕ ਦਲ ਨਹੀਂ ਬਚਿਆ ਹੈ। ਅਰੁਣਾਚਲ ਦੇ ਵਿੱਚ ਇਸ ਵੇਲੇ ਪੀਪਲਜ਼ ਪਾਰਟੀ ਆਫ ਅਰੁਣਾਚਲ ਦੇ ਕੋਲ ਤੀਹ, ਕਾਂਗਰਸ ਦੇ ਕੋਲ ਪੰਦਰਾਂ ਤੇ ਬੀਜੇਪੀ ਦੇ ਕੋਲ ਗਿਆਰਾਂ ਵਿਧਾਇਕ ਨੇ, ਜਦਕਿ ਦੋ ਆਜ਼ਾਦ ਅਤੇ ਦੋ ਸੀਟਾਂ ਖਾਲੀ ਨੇ।